ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਰੇਖਾਵਾਂ ਅਤੇ ਕੋਣ ਵਾਲਾ ਚੈਪਟਰ ਜਿਹੜਾ ਉਹ ਸ਼ੁਰੂ ਕੀਤਾ ਹੋਇਆ ਸੀ, ਵੀਹ ਸਵਾਲ ਕਰ ਲਏ ਸੀ। ਹੁਣ ਬੇਟਾ ਆਪਾਂ ਇੱਕੀ ਨੰਬਰ ਸਵਾਲ ਦੇ ਉੱਤੇ ਆ ਗਏ। ਧਿਆਨ ਨਾਲ ਦੇਖੋ, ਕਹਿੰਦਾ ਦਿੱਤੇ ਚਿੱਤਰ ਵਿੱਚ ਸਿਖਰ ਸਨਮੁਖ ਕੋਣਾਂ ਦਾ ਕਿਹੜਾ ਜੋੜਾ ਦਿਖਾਇਆ ਗਿਆ ਹੈ? ਤਾਂ ਬੇਟਾ ਸਿਖਰ ਸਨਮੁਖ ਕੋਣ, ਜਿਸ ਤਰ੍ਹਾਂ ਕਿ ਆਪਾਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕਰ ਚੁੱਕੇ ਹਾਂ ਵੀ ਅਜਿਹੇ ਦੋ ਕੋਣ ਜਿਨ੍ਹਾਂ ਦਾ ਸਿਖਰ ਸਾਂਝਾ ਹੁੰਦਾ ਹੈ, ਹਨਾ, ਤੇ ਸਿਖਰ ਸਾਂਝਾ ਹੁੰਦਾ ਹੈ ਤੇ ਦੋ ਰੇਖਾਵਾਂ ਆਪਸ 'ਚ ਕੱਟਦੀਆਂ, ਤਾਂ ਜਿਹੜਾ ਸਾਂਝਾ ਸਿਖਰ ਹੁੰਦਾ ਉਹਦੇ ਆਹਮੋ ਸਾਹਮਣੇ ਦੇ ਕੋਣਾਂ ਨੂੰ ਸਿਖਰ ਸਨਮੁਖ ਕੋਣ ਕਿਹਾ ਜਾਂਦਾ ਹੈ। ਠੀਕ ਹੈ, ਇਹਦੇ ਵਿੱਚ ਬੇਟਾ ਵੈਸੇ ਤਾਂ ਸਿਖਰ ਸਨਮੁਖ ਕੋਣ ਆ ਜਿਹੜੇ ਜਦੋਂ ਦੋ ਰੇਖਾਵਾਂ ਕੱਟਦੀਆਂ, ਇੱਕ ਆ ਕੋਣ ਸੀ ਓ ਬੀ ਬਣਦਾ ਪਿਆ, ਇੱਕ A O D ਬਣਦਾ ਪਿਆ, ਠੀਕ ਹੈ, ਇੱਕ B O D, ਇੱਕ A O C ਵੀ ਬਣਦਾ ਪਿਆ, ਆਹਮੋ ਸਾਹਮਣੇ ਦੇ ਕੋਣ ਆ ਜਿਹੜੇ, ਠੀਕ ਹੈ। ਪਰ ਇਹਨੇ ਭੁਲੇਖਾ ਪਾਉਣ ਲਈ ਆਹ ਲਾਈਨ ਦਿੱਤੀ ਹੋਈ ਹੈ, ਇਹ ਸਿਖਰ ਸਨਮੁਖ ਨੂੰ ਨਹੀਂ ਬਣਾਉਂਦੀ। ਆਪਾਂ ਦੇਖਾਂਗੇ ਪਹਿਲਾ ਜਿਹੜਾ ਕਹਿੰਦਾ ਐਂਗਲ A O C ਤੇ angle B O D, A O C ਹੈ ਨਾ, ਇੱਕ ਆ ਹੋ ਗਿਆ A O C ਤੇ B O D। ਲਓ ਬੇਟਾ, ਆਹ ਸਿਖਰ ਸਨਮੁਖ ਕੋਣ ਆ, ਇੱਕ ਇੱਧਰ ਹੋ ਗਿਆ ਤੇ ਇੱਕ ਇੱਧਰਲੇ ਪਾਸੇ ਨੂੰ ਹੋ ਗਿਆ, ਪਹਿਲਾ ਹੀ ਠੀਕ ਬਣਦਾ ਪਿਆ ਐਂਗਲ A O C। ਆਹ ਤਾਂ ਵਿੱਚ ਇਨਕਲੂਡ ਆ ਗਿਆ ਨਾ, A O C ਦੇ ਵਿੱਚ ਆਹ ਸਾਰਾ ਐਂਗਲ ਲੈਂਦੇ ਪਏ ਆਪਾਂ ਤੇ B O D ਦੇ ਵਿੱਚ ਆਹ ਸਾਰਾ ਐਂਗਲ ਲੈਂਦੇ ਪਏ, ਆਹ ਰੇਖਾ ਤੇ ਆਹ ਰੇਖਾ ਇੱਕ ਦੂਜੀ ਨੂੰ ਕੱਟਦੀਆਂ ਪਈਆਂ ਤੇ ਸਿੰਪਲੀ ਬੇਟਾ ਇਹ ਪਹਿਲਾ ਹੀ ਸਾਡਾ ਰਾਈਟ ਆਨਸਰ ਬਣਦਾ ਪਿਆ। ਦੂਜੇ ਦੇਖੋਗੇ ਤਾਂ ਉਹ ਸਿਖਰ ਸਨਮੁਖ ਕੋਣ ਆ ਜਿਹੜੇ ਉਹ ਨਹੀਂ ਬਣਦੇ ਹੋਣਗੇ। ਤਾਂ ਮੇਰਾ ਖਿਆਲ ਆ ਬੇਟਾ ਗੱਲ ਪਤਾ ਸਮਝ ਲੱਗ ਗਈ, ਜਦੋਂ ਕੋਈ ਵੀ ਦੋ ਰੇਖਾਵਾਂ ਆਪਸ ਦੇ ਵਿੱਚ ਕੱਟਦੀਆਂ ਆ ਤਾਂ ਉਹਨਾਂ ਦੇ ਇੱਕ ਸਿਖਰ ਹੁੰਦਾ, ਸਿਖਰ ਦੇ ਆਹਮੋ ਸਾਹਮਣੇ ਦੋ ਕੋਣ ਹੁੰਦੇ ਆ ਨਾ, ਇੱਕ ਇੱਧਰ ਹੋ ਗਿਆ, ਇੱਕ ਇੱਧਰ ਹੋ ਗਿਆ, ਆਹ ਤੇ ਆਹ ਕੋਣ ਸਿਖਰ ਸਨਮੁਖ ਕੋਣ, ਆਹ ਲਾਈਨ ਨੂੰ ਭੁੱਲ ਜਾਓ। ਇਸੇ ਤਰ੍ਹਾਂ ਬੇਟਾ ਇੱਕ ਆਹ ਕੋਣ ਤੇ ਇੱਕ ਆਹ ਕੋਣ, ਇਹ ਵੀ ਸਿਖਰ ਸਨਮੁਖ ਹੈਗੇ ਆ। ਤੁਸੀਂ ਇਹਦੇ ਚੋਂ ਰੀਡ ਕਰ ਲੈਣਾ, ਜਿਹੜਾ ਆਨਸਰ ਦਿੰਦਾ ਪਿਆ ਉਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਣਾ। ਉਹ ਕੀ ਕਹਿੰਦਾ, A O C ਇੱਕ ਆਹ ਕੋਣ ਤੇ B O D ਆਹ ਕੋਣ ਆ ਜਿਹੜੇ ਸਿਖਰ ਸਨਮੁਖ ਹੈਗੇ ਆ। ਤਾਂ ਬੇਟਾ ਦਿੱਤਾ ਹੋਇਆ ਹੈ ਸਾਨੂੰ, ਸਾਨੂੰ ਦਿਖਦਾ ਪਿਆ, ਤਾਂ A one ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ, ਦੋ ਸਮਾਂਤਰ ਰੇਖਾਵਾਂ ਖਾਲੀ ਥਾਂ ਬਿੰਦੂਆਂ ਤੇ ਕੱਟਦੀਆਂ ਹਨ। ਤਾਂ ਕਿੰਨੇ ਬਿੰਦੂਆਂ ਤੇ ਕੱਟਦੀਆਂ ਬੇਟਾ ਦੋ ਸਮਾਂਤਰ ਰੇਖਾਵਾਂ? ਕੇਵਲ ਅਤੇ ਕੇਵਲ ਬੇਟਾ ਦੋ ਸਮਾਂਤਰ ਰੇਖਾਵਾਂ ਜਿਹੜੀਆਂ ਜਿਸ ਤਰ੍ਹਾਂ ਰੇਲ ਗੱਡੀ ਦੀਆਂ ਲਾਈਨਾਂ ਹੁੰਦੀਆਂ ਆ, ਜਦੋਂ ਰੇਖਾਵਾਂ ਦੀ ਗੱਲ ਹੀ ਸਮਾਂਤਰ ਕਰ ਦਿੱਤੀ ਤਾਂ ਫਿਰ ਬੇਟਾ ਇਹ ਕਿਸੇ ਇੱਕ ਵੀ ਬਿੰਦੂ ਤੇ ਨਹੀਂ ਕੱਟਣਗੀਆਂ। ਦੋ ਸਮਾਂਤਰ ਰੇਖਾਵਾਂ ਇੱਧਰਲੇ ਪਾਸੇ ਵੀ ਅਨੰਤ ਤੱਕ ਚੱਲਣਗੀਆਂ, ਨਹੀਂ ਕੱਟਣਗੀਆਂ। ਜਦੋਂ ਇਹਨਾਂ ਦੇ ਵਿੱਚ ਦੂਰੀ ਇੱਕ ਸਮਾਨ ਰਹਿਣੀ ਹੈ ਫਿਰ ਕੱਟ ਕਿਵੇਂ ਜਾਣਗੀਆਂ ਇਹ, ਠੀਕ ਹੈ। ਤਾਂ ਕਿੰਨੇ ਬਿੰਦੂਆਂ ਤੇ ਕੱਟਦੀਆਂ? A one zero ਬਿੰਦੂਆਂ ਤੇ ਕੱਟਦੀਆਂ ਹਨ।
ਅੱਗੇ ਆ ਗਿਆ ਬੇਟਾ, ਹੇਠ ਦਿੱਤੇ ਵਿੱਚੋਂ ਕਿਹੜਾ ਨਿਊਨ ਕੋਣ ਹੈ? ਤਾਂ ਕਿਹੜਾ ਨਿਊਨ ਕੋਣ ਆ ਬੇਟਾ? ਨਿਊਨ ਕੋਣ ਉਹ ਹੁੰਦਾ ਜਿਹੜਾ ਜ਼ੀਰੋ ਤੋਂ ਵੱਧ ਤੇ ਨੱਬੇ ਤੋਂ ਘੱਟ ਹੁੰਦਾ। ਆਪਾਂ ਕੋਣਾਂ ਦੀਆਂ ਕਿਸਮਾਂ ਕਰ ਚੁੱਕੇ ਹੋਏ ਆ। ਤਾਂ ਬੇਟਾ ਇਹਦੇ ਵਿੱਚ ਆ ਜਿਹੜਾ ਡੀ ਵਨ ਪਚਵੰਜਾ ਡਿਗਰੀ ਹੈ, ਇਹ ਇੱਕ ਨਿਊਨ ਕੋਣ ਹੈਗਾ। ਆਹ ਸਮ ਕੋਣ ਆ, ਆਹ ਅਧਿਕ ਕੋਣ ਆ ਤੇ ਆਹ ਬ੍ਰਹਸਥ ਕੋਣ ਹੈਗਾ, ਠੀਕ ਹੈ। ਤਾਂ ਡੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਬੇਟਾ ਫੇਰ ਆ ਗਿਆ, ਕਹਿੰਦਾ ਦਿੱਤੇ ਚਿੱਤਰ ਵਿੱਚ ਜੇਕਰ L ਸਮਾਨਾਂਤਰ M ਹੈ ਤਾਂ ਫਿਰ X ਦਾ ਮੁੱਲ ਦੱਸੋ। ਦੋ ਰੇਖਾਵਾਂ ਦਿੱਤੀਆਂ ਹੋਈਆਂ ਬੇਟਾ, ਤਾਂ ਕਹਿੰਦਾ X ਦੀ ਕੀਮਤ ਦੱਸਣੀ ਹੈ, ਠੀਕ ਹੈ। ਇਹਦੇ ਵਿੱਚ ਬੇਟਾ ਸਾਨੂੰ ਫਿਗਰ ਤੋਂ ਜ਼ਿਆਦਾ ਕਲੀਅਰ ਹੁੰਦਾ ਆ। ਬੇਟਾ ਜੇਕਰ ਆਹ ਪੰਜਤਾਲੀ ਡਿਗਰੀ ਹੈ ਤਾਂ ਤੁਹਾਨੂੰ ਪਤਾ ਵੀ ਸਰਲ ਰੇਖਾ ਦੇ ਉੱਤੇ ਕੋਣ ਜਿਹੜਾ ਹੈਗਾ ਟੋਟਲ ਇੱਕ ਸੌ ਨੱਬੇ ਦਾ ਬਣਦਾ, ਠੀਕ ਹੈ। ਜੇ ਆਹ ਪੰਤਾਲੀ ਦਾ ਤਾਂ ਆਹ ਕੋਣ ਕਿੰਨੇ ਦਾ ਬਣੂਗਾ ਬੇਟਾ? ਇੱਕ ਸੌ ਅੱਸੀ ਡਿਗਰੀ ਚੋਂ ਇਹ ਆਪਾਂ ਘਟਾ ਦਿੰਨੇ, ਸਰਲ ਰੇਖਾ ਤੇ ਕੋਣ ਇੱਕ ਸੌ ਅੱਸੀ ਡਿਗਰੀ ਦਾ ਬਣਦਾ ਹੈ, ਠੀਕ ਹੈ। ਤਾਂ ਇੱਕ ਸੌ ਅੱਸੀ ਚੋਂ ਜਦੋਂ ਅਸੀਂ ਪੰਤਾਲੀ ਘਟਾ ਦਿੰਨੇ ਆ ਤਾਂ ਇਹ ਕਿੰਨੇ ਰਹਿ ਜਾਂਦੇ ਆ? ਇੱਕ ਸੌ ਪੈਂਤੀ ਡਿਗਰੀ। ਆਹ ਕੋਣ ਇੱਕ ਸੌ ਪੈਂਤੀ ਡਿਗਰੀ ਦਾ ਰਹਿ ਗਿਆ, ਠੀਕ ਹੈ। ਤੇ ਬੇਟਾ ਆਹ ਕੋਣ ਤੇ ਆਹ ਕੋਣ ਆ ਜਿਹੜੇ ਸੰਗਤ ਕੋਣ ਬਣਦੇ ਪਏ ਆ, ਠੀਕ ਹੈ। ਤਾਂ ਆਪਾਂ ਉੱਥੇ ਸਟੇਟਮੈਂਟ 'ਚ ਕੀਤਾ ਸੀ ਸੰਗਤ ਕੋਣ ਮਿਣਤੀ ਦੇ ਵਿੱਚ ਇੱਕ ਸਮਾਨ ਹੁੰਦੇ ਆ। ਜੇਕਰ ਆਹ ਕੋਣ ਇੱਕ ਸੌ ਪੈਂਤੀ ਦਾ, ਕਿਉਂਕਿ ਪੰਤਾਲੀ ਚੋਂ ਬੇਟਾ ਇੱਕ ਸੌ ਅੱਸੀ ਚੋਂ ਜਦੋਂ ਅਸੀਂ ਪੰਤਾਲੀ ਡਿਗਰੀ ਘਟਾਉਂਦੇ ਆ ਤਾਂ ਆਹ ਪੈਂਤੀ ਡਿਗ ਇੱਕ ਸੌ ਪੈਂਤੀ ਡਿਗਰੀ ਦਾ ਰਹਿ ਜਾਂਦਾ। ਤੇ ਆਹ ਕੋਣ ਤੇ ਆਹ ਕੋਣ ਕੀ ਹੈਗੇ ਆ? ਸੰਗਤ ਕੋਣ ਹੈਗੇ ਆ, ਠੀਕ ਹੈ। ਤਾਂ ਸੰਗਤ ਕੋਣ ਮਿਣਤੀ ਵਿੱਚ ਸਮਾਨ ਹੁੰਦੇ ਆ, ਇਸ ਕਰਕੇ ਐਂਗਲ X ਜਿਹੜਾ X degree ਇਹ ਵੀ ਇੱਕ ਸੌ ਪੈਂਤੀ ਡਿਗਰੀ ਦਾ ਹੋਊਗਾ, ਕਿਉਂਕਿ ਆਹ ਰੇਖਾਵਾਂ ਸਮਾਨ ਅੰਤਰ ਹੈਗੀਆਂ, ਠੀਕ ਹੈ। ਅੱਗੇ ਵੀ ਆਪਾਂ ਗੱਲ ਕਰ ਚੁੱਕੇ ਬੇਟਾ ਸੰਗਤ ਕੋਣ ਦੀ, ਇਕਾਂਤਰ ਕੋਣ ਦੀ, ਤੇ ਠੀਕ ਹੈ ਇੱਕ ਪਾਸੇ ਕਾਟਵੀਂ ਰੇਖਾ ਦੇ ਇੱਕ ਪਾਸੇ ਦੇ ਅੰਦਰਲੇ ਕੋਣ ਜਾਂ ਬਾਹਰਲੇ ਕੋਣ, ਉਹ ਸਾਰਾ ਬੇਟਾ ਤੁਸੀਂ ਸ਼ੁਰੂ 'ਚ ਜਿਹੜਾ ਥਿਊਰੀ ਉਹਦੀ ਚੰਗੀ ਤਰ੍ਹਾਂ ਕਰ ਲਿਓ, ਮੈਂ ਨਾਲ ਦੀ ਨਾਲ ਦੱਸੀ ਚੱਲੂੰਗਾ। ਤਾਂ ਬੇਟਾ ਬੀ ਵਨ ਹੈ ਜਿਹੜਾ ਇਹਦਾ ਰਾਈਟ ਆਨਸਰ ਬਣੂਗਾ, ਬੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਛੱਬੀ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।